ਆਈ ਤੈਨੂੰ ਟੰਗਣਾ ਨਹੀਂ ਸਰ ਜੀ ਸਰ ਜੀ ਨਹੀਂ ਪੁੱਠਾ ਪੈਰ ਦੇ ਨਾਲ ਰਸਾ ਪਾ ਕੇ ਸਰ ਜੀ ਨਹੀਂ ਓਏ ਅਮਰ ਉੜਾ ਖੜੀ ਪੁੱਤਾ ਉੱਠਾ ਅਮਰ ਅੰਦਰੋਂ ਰਸਾਂ ਲਿਆ ਸਰ ਜੀ ਸਰ ਜੀ ਉਹ ਨਾ ਚੁੱਪ ਕਰ ਸਾਜੀ ਬਾਬੀ ਕੀ ਕਰਾਂ ਹੁਣ ਫਿਰ ਸਾਜੀ ਦਾ ਕੋਈ ਕੁੱਟੋ ਕੁੱਟੀਏ ਕਿਵੇਂ ਸਾਜੀ ਕੰਨ ਭਰਾ ਕੇ ਕੇ ਉਹ ਪਾਪ ਨਾਲ ਡੰਡੇ ਮਾਰੋ ਤੇ ਟੰਗੀ ਹੈ ਨਾ ਤੈਨੂੰ ਸਾਜੀ ਕੰਨ ਭਰਾ ਦੋ ਨਹੀਂ ਨਹੀਂ ਸਾਜੀ ਕੰਨ ਭਰਾ ਦੋ ਤੈਨੂੰ ਟੰਗਣਾ ਹੀ ਹੈ ਮੁੰਤਰਾ ਸਾਜੀ ਕੰਨ ਭਰਾ ਦੋ ਕਿਵੇਂ ਸਾਜੀ 20 ਰੁਪਏ ਹਰਜੀ ਰਿਸ਼ਵਤ ਦੇਣਾ ਰਿਸ਼ਵਤ ਦੇਣਾ ਹਰਜੀ ਅੰਡਾ ਤੂੰ ਲਿਆਉਂਦਾ ਨਹੀਂਂ ਤਾਂ 20 ਰੁਪਏ ਤੂੰ ਹਰਜੀ 20 ਰੁਪਏ ਆਹਾਂ ਉਹ ਤੇ ਬਾਰਾ ਸਾਈਨ ਉਹ ਓਏ ਉਧਰ ਦਾਈਓ ਤੂੰ ਆਜ ਨੂੰ ਆਜ ਨੂੰ ਓਏ ਓਥੇ ਰਸਾ ਬਾਉ ਤੇ ਉਰਲੇ ਆ ਮੈਂ ਬਾਹਰ ਰੱਤ ਛੋਟਾ ਆ ਇਧਰ ਓਏ ਹੁਣ ਗਾਜੀ ਐਜੂ ਐਜੂ ਰਾਜੀ ਐਜੂ ਅਮਜੂ ਨੂੰ ਕੀ ਆਨਾ ਐਜੂ ਅਜਾਟਾ ਲਿਆਗਾ ਐਜੂ ਐਜੂ ਰਾਜੀ ਖਲਾਰੋ ਕਿਧਰ ਚੱਲਾ ਗਾਜੀ ਓਏ ਇਧਰ ਆ ਗਾਜੀ ਖਲਾਰੋ ਉਹ ਤੂੰ ਆਂਡਾ ਨਹੀਂ ਲਿਆ ਕੇ ਦਿੱਤਾ ਮਾਜੀ ਮਾਵੀ ਐ ਤੁਹਾਰਾ ਨਹੀਂ ਤੇਰਾ ਲਾਜ ਪੁੱਤਰਾ ਏ ਵੇ ਮਾਜੀ ਮਾਵੀ ਮਾਵੀ ਮਾਜੀ ਮਾਵੀ ਮਾਵੀ ਐ ਉਹ ਤੈਨੂੰ ਮਾਰਿਆ ਓਏ ਖਲੋ ਜਾ ਇਧਰ ਆ ਉਰਾ ਉਰਾ ਹਮ ਜੁਣੂ ਕੀ ਆਨਾ ਔਰਾ ਔਰਾ ਗੱਲ ਸੁਣ ਹਾਂ ਸਾਜੀ ਅੰਡਾ ਲੈਣਾ ਨਹੀਂ ਤੂੰ ਲਿਆਉਣਾ ਅੰਡਾ ਜੀ ਲੈਣਾ ਅੰਡਾ ਲਿਆਉਣਾ ਸਾਜੀ ਅੰਡਾ ਲੈ ਲੈ